ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ Ludhiana ਜਿਲ੍ਹੇ ਦੀਆਂ ਮਸ਼ਹੂਰ ਹਸਤੀਆਂ ਬਾਰੇ, ਜਿਨ੍ਹਾਂ ਨੇ ਲੁਧਿਆਣੇ ਦਾ ਨਾਮ ਸਾਰੇ ਪਾਸੇ ਚਮਕਾ ਦਿੱਤਾ। ਤੇ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਆਜ਼ਾਦੀ ਦੀ ਲੜਾਈ ਵਿੱਚ ਆਪਣੀ ਜਾਨ ਕੁਰਬਾਨ ਕਰਨ ਵਾਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ, ਜਿਨ੍ਹਾਂ ਦਾ ਜਨਮ Ludhiana ਜਿਲ੍ਹੇ ਦੇ ਪਿੰਡ ਸਰਾਭਾ ਵਿਖੇ ਹੋਇਆ। ਤੇ ਦੂਜੇ ਨੰਬਰ ਤੇ ਨਾਮ ਆ ਜੀ ਉਸ ਸ਼ਹੀਦ ਦਾ ਜਿਹਨੇ ਦੇਸ਼ ਲਈ ਹੱਸ ਕੇ ਫਾਂਸੀ ਦਾ ਰੱਸਾ ਚੁੰਮ ਲਿਆ ਸੀ। ਉਹਨਾਂ ਦਾ ਨਾਮ ਹੈ ਜੀ ਸੁਖਦੇਵ ਥਾਪਰ, ਜਿਨ੍ਹਾਂ ਦਾ ਜਨਮ Ludhiana ਵਿੱਚ ਹੋਇਆ ਸੀ। ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਧਰਮਿੰਦਰ ਦਾ ਜਨਮ Ludhiana ਜਿਲ੍ਹੇ ਦੇ ਸਾਹਨੇਵਾਲ ਪਿੰਡ ਵਿਖੇ ਹੋਇਆ। ਤੇ ਅਗਲੇ ਨੰਬਰ ਤੇ ਗੱਲ ਕਰਦੇ ਹਾਂ ਭਗਤ ਪੂਰਨ ਸਿੰਘ ਦੀ, ਜਿਨ੍ਹਾਂ ਦਾ ਜਨਮ Ludhiana ਜਿਲ੍ਹੇ ਦੇ ਪਿੰਡ ਰਾਜੇਵਾਲ ਵਿਖੇ ਹੋਇਆ। ਪਿੰਗਲਵਾੜਿਆਂ ਦੀ ਸ਼ੁਰੂਆਤ ਇਹਨਾਂ ਵੱਲੋਂ ਹੀ ਕੀਤੀ ਗਈ ਸੀ, ਜਿਨ੍ਹਾਂ ਕਰਕੇ ਬੇਸਹਾਰਾ ਲੋਕਾਂ ਦੀ ਮਦਦ ਹੋ ਸਕੀ। ਏਅਰਟੈਲ ਕੰਪਨੀ ਜਿਹਦਾ ਆਪਾਂ ਸਿੰਮ ਚਲਾਉਂਦੇ ਹਾਂ, ਉਹਦੇ ਮਾਲਕ ਸੁਨੀਲ ਭਾਰਤੀ ਮਿੱਤਲ ਦਾ ਜਨਮ Ludhiana ਵਿਖੇ ਹੋਇਆ। ਦੇਸ਼ ਦੀ ਸਭ ਤੋਂ ਵੱਡੀ ਟਰੈਕਟਰ ਤੇ ਕਾਰਾਂ ਬਣਾਉਣ ਵਾਲੀ ਕੰਪਨੀ ਦੇ ਮਾਲਕ ਕੇ ਸੀ ਮਹਿੰਦਰਾ ਤੇ ਜੇ ਸੀ ਮਹਿੰਦਰਾ ਦਾ ਜਨਮ Ludhiana ਵਿੱਚ ਹੋਇਆ। ਭਾਰਤ ਦੇ ਮਸ਼ਹੂਰ ਸ਼ਾਇਰ ਸਾਹਿਰ ਲੁਧਿਆਣਾ ਦਾ ਜਨਮ Ludhiana ਵਿਖੇ ਹੋਇਆ। ਮਸ਼ਹੂਰ ਕਲਾਕਾਰ ਦੀਦਾਰ ਸੰਧੂ ਦਾ ਜਨਮ ਬਾਹੋਵਾਲ, ਜ਼ਿਲ੍ਹਾ Ludhiana ਵਿਖੇ ਹੋਇਆ। ਮਸ਼ਹੂਰ ਕਲਾਕਾਰ ਅਮਰ ਸਿੰਘ ਚਮਕੀਲਾ ਦਾ ਜਨਮ Ludhiana ਜਿਲ੍ਹੇ ਦੇ ਪਿੰਡ ਦੁੱਗਰੀ ਵਿਖੇ ਹੋਇਆ। ਐਕਟਰ ਗੁਰਦੇਵ ਢਿੱਲੋਂ ਦਾ ਜਨਮ ਪਿੰਡ ਲਾਮਾ ਵਿਖੇ ਹੋਇਆ। ਮਸ਼ਹੂਰ ਸਿੰਗਰ ਸਰਦੂਲ ਸਿਕੰਦਰ ਦਾ ਜਨਮ Ludhiana ਦੇ ਪਿੰਡ ਖੇੜੀ ਨੌੜ ਸਿੰਘ ਵਾਲੇ ਵਿਖੇ ਹੋਇਆ। ਰਾਈਟਰ ਇੰਦਰਜੀਤ ਸਿੰਘ ਹਸਨਪੁਰੀ ਦਾ ਜਨਮ ਪਿੰਡ ਹਸਨਪੁਰ, ਜ਼ਿਲ੍ਹਾ Ludhiana ਵਿਖੇ ਹੋਇਆ। ਮਨੁੱਖਤਾ ਦੀ ਸੇਵਾ ਚੈਨਲ ਚਲਾਉਣ ਵਾਲੇ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਦਾ ਜਨਮ ਪਿੰਡ ਹਸਨਪੁਰ, ਜ਼ਿਲ੍ਹਾ Ludhiana ਵਿਖੇ ਹੋਇਆ। ਮਸ਼ਹੂਰ ਬਾਲੀਵੁੱਡ ਡਾਇਰੈਕਟਰ ਬੀ ਆਰ ਚੋਪੜਾ ਦਾ ਜਨਮ Ludhiana ਵਿੱਚ ਹੋਇਆ। ਨਿਊਜ਼ੀਲੈਂਡ ਦੀ ਟੀਮ ਵਿੱਚ ਖੇਡਣ ਵਾਲੇ ਕ੍ਰਿਕਟ ਖਿਡਾਰੀ ਸੋਢੀ ਦਾ ਜਨਮ Ludhiana ਸ਼ਹਿਰ ਵਿੱਚ ਹੋਇਆ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਦਾ ਜਨਮ ਪਿੰਡ ਰਾਜੇਵਾਲ, ਜ਼ਿਲ੍ਹਾ Ludhiana ਵਿਖੇ ਹੋਇਆ। ਮਸ਼ਹੂਰ ਪੰਜਾਬੀ ਗਾਇਕ ਰਵਿੰਦਰ ਗਰੇਵਾਲ, ਜਿਨ੍ਹਾਂ ਦਾ ਜਨਮ ਪਿੰਡ ਗੁੱਜਰਾਂਵਾਲਾ, ਜ਼ਿਲ੍ਹਾ Ludhiana ਵਿਖੇ ਹੋਇਆ। ਬਾਲੀਵੁੱਡ ਦੀ ਮਸ਼ਹੂਰ ਐਕਟਰਸ ਦਿਵਿਆ ਦੱਤਾ ਦਾ ਜਨਮ Ludhiana ਜ਼ਿਲ੍ਹੇ ਵਿੱਚ ਹੋਇਆ। ਪੰਜਾਬੀ ਗਾਇਕ ਤੇ ਰਾਈਟਰ ਬੀਤ ਬਲਜੀਤ ਦਾ ਜਨਮ ਪਿੰਡ ਕੌਂਕੇ, ਜ਼ਿਲ੍ਹਾ Ludhiana ਵਿਖੇ ਹੋਇਆ। ਪੰਜਾਬੀ ਗੀਤਕਾਰੀ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਬਾਪੂ ਦੇਵ ਥਰੀਕਿਆਂ ਵਾਲਾ ਦਾ ਜਨਮ ਪਿੰਡ ਥਰੀਕੇ, ਜ਼ਿਲ੍ਹਾ Ludhiana ਵਿਖੇ ਹੋਇਆ। ਮਸ਼ਹੂਰ ਅਦਾਕਾਰ ਗਿੱਪੀ ਗਰੇਵਾਲ ਦਾ ਜਨਮ ਪਿੰਡ ਕੂਮ ਕਲਾਂ, ਜ਼ਿਲ੍ਹਾ Ludhiana ਵਿਖੇ ਹੋਇਆ। ਬਾਲੀਵੁੱਡ ਐਕਟਰ ਸਨੀ ਦਿਓਲ ਦਾ ਜਨਮ ਪਿੰਡ ਸਾਹਨੇਵਾਲ, ਜ਼ਿਲ੍ਹਾ Ludhiana ਵਿਖੇ ਹੋਇਆ। ਹੀਰੋ ਕੰਪਨੀ ਦੇ ਮਾਲਕ ਪੰਕਜ ਕੁਮਾਰ, ਉਹਨਾਂ ਦਾ ਜਨਮ ਵੀ Ludhiana ਸ਼ਹਿਰ ਵਿੱਚ ਹੋਇਆ। ਬਾਲੀਵੁੱਡ ਦੇ ਅਦਾਕਾਰ ਪੰਕਜ ਕਪੂਰ, ਉਹਨਾਂ ਦਾ ਜਨਮ Ludhiana ਸ਼ਹਿਰ ਵਿੱਚ ਹੋਇਆ। ਬੱਬਲ ਰਾਏ, ਜੋ ਕਿ ਇੱਕ ਪੰਜਾਬੀ ਸਿੰਗਰ ਨੇ ਤੇ ਐਕਟਰ ਵੀ ਨੇ, ਉਹਨਾਂ ਦਾ ਜਨਮ ਪਿੰਡ ਸਮਰਾਲਾ, ਜ਼ਿਲ੍ਹਾ Ludhiana ਵਿਖੇ ਹੋਇਆ। ਮਸ਼ਹੂਰ ਗੀਤਕਾਰ ਤੇ ਗਾਇਕ ਹੈਪੀ ਰਾਏਕੋਟੀ ਦਾ ਜਨਮ ਰਾਏਕੋਟ ਵਿੱਚ ਹੋਇਆ। ਮਸ਼ਹੂਰ ਗਾਇਕ ਜੱਸੀ ਗਿੱਲ ਦਾ ਜਨਮ ਜੰਡਾਂਵਾਲੀ, ਜ਼ਿਲ੍ਹਾ Ludhiana ਵਿਖੇ ਹੋਇਆ। ਪੰਜਾਬ ਦੇ ਲੋਕ ਗਾਇਕ ਸੁਰਿੰਦਰ ਸ਼ਿੰਦਾ ਦਾ ਜਨਮ ਯਾਲੀ, Ludhiana ਵਿਖੇ ਹੋਇਆ। ਪੰਜਾਬੀ ਦੋਗਾਣਾ ਗਾਇਕ ਤੇ ਪੋਲੀਟੀਸ਼ਨ ਮੁਹੰਮਦ ਸੰਦੀਕ ਦਾ ਜਨਮ ਜ਼ਿਲ੍ਹਾ Ludhiana ਵਿਖੇ ਹੋਇਆ। ਮਸ਼ਹੂਰ ਪੰਜਾਬੀ ਐਕਟਰ, ਟੀਚਰ ਤੇ ਕਮੇਡੀਅਨ ਜਸਵਿੰਦਰ ਭੱਲਾ, ਜਿਨ੍ਹਾਂ ਦਾ ਜਨਮ ਦੋਰਾਹਾ, ਜ਼ਿਲ੍ਹਾ Ludhiana ਵਿਖੇ ਹੋਇਆ। ਪੰਜਾਬੀ ਗਾਇਕ ਇੰਦਰਜੀਤ ਸਿੰਘ ਨਿੱਕੂ ਦਾ ਜਨਮ ਜ਼ਿਲ੍ਹਾ Ludhiana ਵਿਖੇ ਹੋਇਆ। ਸਿੰਗਰ ਤੇ ਐਕਟਰ ਜੱਸ ਬਾਜਵਾ ਦਾ ਜਨਮ ਪਿੰਡ ਹੇਰਾਂ, ਜ਼ਿਲ੍ਹਾ Ludhiana ਵਿਖੇ ਹੋਇਆ। ਸਿੰਗਰ ਕਰਨ ਔਜਲਾ ਦਾ ਜਨਮ Ludhiana ਜ਼ਿਲ੍ਹਾ ਵਿੱਚ ਹੋਇਆ। ਅਦਾਕਾਰ ਅਰੁਣ ਬਖਸ਼ੀ ਦਾ ਜਨਮ Ludhiana ਜ਼ਿਲ੍ਹੇ ਵਿੱਚ ਹੋਇਆ। ਬਾਲੀਵੁੱਡ ਐਕਟਰ ਅਵਤਾਰ ਗਿੱਲ, ਜੋ ਕਿ ਲੁਧਿਆਣਾ ਸ਼ਹਿਰ ਦੇ ਵਸਨੀਕ ਨੇ। ਭਾਰਤੀ ਕ੍ਰਿਕਟਰ ਯਸ਼ਪਾਲ ਸ਼ਰਮਾ, ਜੋ ਕਿ ਪੰਜਾਬ ਦੇ ਲੁਧਿਆਣਾ ਦੇ ਵਸਨੀਕ ਨੇ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ, ਜੋ ਕਿ ਪਿੰਡ ਕਾਦੀਆਂ ਦੇ ਵਸਨੀਕ ਨੇ। ਮਸ਼ਹੂਰ ਸਿੰਗਰ ਪਾਲੀ ਦੇਤਵਾਲੀਆ, ਜਿਨ੍ਹਾਂ ਦਾ ਜਨਮ ਲੁਧਿਆਣਾ ਜ਼ਿਲ੍ਹੇ ਵਿੱਚ ਹੋਇਆ, ਉਹਨਾਂ ਦੇ ਲੋਕ ਗੀਤ ਸਾਰੇ ਪਾਸੇ ਮਸ਼ਹੂਰ ਨੇ। ਠੀਕ ਆ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਆਪਾਂ ਹੋਰ ਨਵੀਂ ਜਾਣਕਾਰੀ ਲੈ ਕੇ ਆਵਾਂਗੇ। ਤਦ ਤੱਕ ਲਈ ਬਣੇ ਰਹੋ ਆਪਣੇ ਚੈਨਲ ਨਾਲ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਕਿਸ ਟੌਪਿਕ ਤੇ ਬਣੇ, ਕਮੈਂਟ ਜ਼ਰੂਰ ਕਰਿਓ। ਧੰਨਵਾਦ।